ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਸਿਨੋਨਮ ਕਰਾਂਗੇ, ਜਿਨ੍ਹਾਂ ਨੂੰ ਪੰਜਾਬੀ ਵਿੱਚ ਸਮਾਨਾਰਥੀ ਜਾਂ ਸਮਾਂਤਰ ਸ਼ਬਦ ਵੀ ਕਿਹਾ ਜਾਂਦਾ ਹੈ। ਇਸ ਵਿੱਚ ਬਹੁਤੇ ਸ਼ਬਦਾਂ ਦੇ ਇੱਕੋ ਹੀ ਅਰਥ ਹੁੰਦੇ ਹਨ, ਜਿਵੇਂ ਕਿ ਖੁਸ਼ ਨੂੰ ਹੈਪੀ, ਜੋਇਫੁਲ ਜਾਂ ਡਿਲਾਈਟਡ ਵੀ ਕਿਹਾ ਜਾਂਦਾ ਹੈ। ਇਸੇ ਹੀ ਤਰ੍ਹਾਂ ਉਦਾਸ ਨੂੰ ਸੈਡ, ਸੋਰੋ, ਮਿਜ਼ਰੇਬਲ, ਸੋਹਣਾ ਨੂੰ ਬਿਊਟੀਫੁਲ, ਸਟਨਿੰਗ, ਅਟਰੈਕਟਿਵ, ਗੁੱਸਾ ਨੂੰ ਐਂਗਰੀ, ਇਰੀਟੇਟਡ, ਅਨੋਇਡ, ਬਹਾਦਰ ਨੂੰ ਬਰੇਵ, ਵੈਲੀਐਂਟ, ਫੀਅਰਲੈਸ, ਛੋਟਾ ਸਮਾਲ, ਟਾਈਨੀ, ਪਟੀਟ, ਵੱਡਾ ਬਿਗ, ਲਾਰਜ, ਹਿਊਜ, ਮਜ਼ਾਕੀਆ ਨੂੰ ਫਨੀ, ਹਿਲੇਰੀਅਸ, ਕੋਮਿਕਲ, ਗੰਭੀਰ ਨੂੰ ਸੀਰੀਅਸ, ਗ੍ਰੇਵ, ਸੋਲਮ, ਦਿਆਲੂ ਨੂੰ ਕਾਈਂਡ, ਜੈਨਰਸ, ਕੰਪੈਸ਼ਨੇਟ, ਬੁੱਧੀਮਾਨ ਨੂੰ ਇੰਟੈਲੀਜੈਂਟ, ਕਲੈਵਰ, ਬ੍ਰਿਲੀਐਂਟ, ਔਖਾ ਨੂੰ ਡਿਫੀਕਲਟ, ਚੈਲੰਜਿੰਗ, ਕੰਪਲਿਕੇਟਡ ਆਖਦੇ ਹਨ।